ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਗਰੀਬ ਨਵਾਜ ਕਿਰਪਾ ਦ੍ਰਿਸ਼ਟੀ ਕਰਕੇ ਉਪਦੇਸ਼ ਫਰਮਾਉਂਦੇ ਹਨ। ਜੇ ਭਾਈ ਦੁਨੀਆ ਵਿੱਚ ਲੱਖਾਂ ਵਰੇ ਜਿਉਂ ਪਈਏ ਤਾਂ ਵੀ ਕੀ ਬਣ ਸਕਦਾ ਹੈ, ਤੇ ਲੱਖਾਂ ਆਦਮੀਆਂ ਨਾਲ ਮੁਹੱਬਤ ਪੈ ਜਾਵੇ ਤਾਂ ਵੀ ਕੋਈ ਲਾਭ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਲੱਖਾਂ ਆਦਮੀਆਂ ਨਾਲ ਪ੍ਰੀਤ ਹੈ ਤੇ ਲੱਖਾਂ ਵਰੇ ਜਿਉਣਾ ਹੈ, ਉਹਦਾ ਕਾਰਨ ਦੱਸਦੇ ਹਨ ਸੱਚੇ ਪਾਤਸ਼ਾਹ।
ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ।
ਹੇ ਭਾਈ, ਲੱਖਾਂ ਆਦਮੀਆਂ ਨਾਲ ਪ੍ਰੀਤ ਹੋਵੇ, ਸਾਰਿਆਂ ਨਾਲ ਟੀ ਪਾਰਟੀ ਕਰਨ ਵਾਲਾ ਹੋਵੇ ਅਤੇ ਸਾਰੇ ਲੋਕ ਮੁਹੱਬਤ ਕਰਦੇ ਹੋਣ ਤੇ ਲੱਖਾਂ ਵਰੇ ਜਿਉਣਾ ਹੋਵੇ ਜੇ ਕਰਕੇ,
ਕਿਆ ਖੁਸ਼ੀਆਂ ਕਿਆ ਚਾਉ।
ਤੇ ਲੱਖਾਂ ਵਰੇ ਲੱਖਾਂ ਆਦਮੀਆਂ ਨਾਲ ਪ੍ਰੇਮ ਕਰਨੀਆਂ ਕਾਹਦੀਆਂ ਖੁਸ਼ੀਆਂ ਹਨ, ਤੇ ਲੱਖਾਂ ਵਰੇ ਜੀਵਨ ਦਾ ਕੀ ਚਾਅ ਹੈ, ਉਤਸ਼ਾਹ ਹੈ, ਮਨ ਤਨ ਦੇ ਅੰਦਰ ਕੀ ਖੁਸ਼ੀਆਂ ਤੇ ਕੀ ਚਾਅ ਹੈ।
ਵਿਛੜਿਆਂ ਵਿਸ ਹੋਏ ਵਿਛੋੜਾ।
ਜਿਹੜੇ ਲੱਖਾਂ ਦੇ ਨਾਲ ਮੁਹੱਬਤ ਕਰਨੀ ਹੈ, ਜਦੋਂ ਵਿਛੋੜਾ ਪੈ ਗਿਆ ਸਰੀਰਾਂ ਦਾ, ਉਦੋਂ ਜਿਹੜਾ ਵਿਛੋੜਾ ਵਿਓਹ ਦੀ ਨਿਆਈ ਹੋ ਕੇ ਚਿੰਬੜੇਗਾ। ਜਿੰਨਿਆਂ ਨਾਲ ਮੁਹੱਬਤ ਕੀਤੀ ਹੈ ਉਹ ਮੁਹੱਬਤ ਜਿਵੇਂ ਜ਼ਹਿਰ ਚੜ੍ਹ ਜਾਂਦੀ ਹੈ, ਐ ਮੋਹ ਅੰਦਰ ਚੜ੍ਹ ਜਾਏਗਾ, ਇਹ ਹਾਲਤ ਹੋਵੇਗੀ ਅੰਤ ਨੂੰ।
ਏਕ ਘੜੀ ਮਹਿ ਜਾਏ।
ਅਤੇ ਜੇ ਲੱਖਾਂ ਵਰੇ ਵੀ ਜਿਉਂਦੇ ਰਹੇ ਤਾਂ ਕੀ ਲਾਭ ਹੋਊ? ਜੀਵਨ ਜਦੋਂ ਇੱਕ ਘੜੀ 'ਚ ਫੇਰ ਤਾਂ ਚਲੇ ਹੀ ਜਾਣਾ ਨਾ, ਦੁਨੀਆ ਤੋਂ ਕੂਚ ਕਰ ਜਾਣਾ। ਲੱਖਾਂ ਵਰਿਆ ਜਿਉਂ ਪਿਆ ਕਿ ਚਾਹੇ ਇੱਕ ਸਾਲ ਜਿਉਂ ਪਿਆ, ਅੰਤ ਨੂੰ ਇੱਕ ਘੜੀ ਵਿੱਚ ਹੀ ਚਲਿਆ ਜਾਣਾ, ਸਰੀਰ ਨੂੰ ਕੂਚ ਕਰ ਜਾਣਾ। ਇਸ ਕਰਕੇ ਖੁਸ਼ੀਆਂ ਤੇ ਚਾਅ ਨਹੀਂ ਕੋਈ ਹੋਣਾ ਚਾਹੀਦਾ, ਵਿਰਾਗ ਹੋਣਾ ਚਾਹੀਦਾ ਹੈ।
ਜੇ ਸੌ ਵਰਿਆਂ ਮਿੱਠਾ ਖਾਜੈ,
ਇਹਦੇ ਤੇ ਦ੍ਰਿਸ਼ਟਾਂਤ ਦਿੰਦੇ ਹਨ ਸਤਿਗੁਰੂ ਜੀ। ਜੇ ਸੈਂਕੜੇ ਵਰੇ ਕਿਸੇ ਆਦਮੀ ਨੂੰ ਮਿੱਠਾ ਹੀ ਪਦਾਰਥ ਖਵਾਈ ਜਾਈਏ,
ਭੀ ਫਿਰ ਕੌੜਾ ਖਾਏ।
ਫਿਰ ਇੱਕ ਦਿਨ ਉਹਨੂੰ ਕੌੜੀ ਚੀਜ਼ ਦੇ ਦਈਏ, ਉਹ ਕੌੜਾ ਖਾ ਲਵੇ,
ਮਿੱਠਾ ਖਾਧਾ ਚਿਤ ਨਾ ਆਵੈ,
ਉਹਦੇ ਜਿਹੜਾ 100 ਵਰੇ ਦਾ ਮਿੱਠਾ ਖਾਧਾ ਉਹ ਚੇਤੇ ਨਹੀਂ ਆਉਂਦਾ ਹੈ।
ਕੌੜਤਨ ਧਾਇ ਜਾਏ।
ਜਿਹੜੀ ਕੁੜਤਨ ਧਾ ਕਰਕੇ ਉਹਦੇ ਉੱਤੇ ਅਸਰ ਕਰ ਜਾਂਦੀ ਹੈ ਭੱਜ ਕੇ। ਇਸੇ ਪ੍ਰਕਾਰ
ਜੇ ਸੌ ਵਰਿਆਂ ਮਿੱਠਾ ਖਾਜੈ,
100 ਵਰਿਆਂ ਮਿੱਠਾ ਲੱਖਾਂ ਆਦਮੀਆਂ ਨਾਲ ਮੁਹੱਬਤ ਕਰ ਲਈਏ, ਮਿੱਠਾ ਖਾ ਲਈਏ, ਜਾਂ ਲੱਖਾਂ ਵਰੇ ਜਿਉਂਦੇ ਰਹਿ ਜਾਈਏ, ਇਹ ਮਿੱਠਾ ਖਾ ਲਈਏ, ਮਿੱਠਾ ਸੁੱਖ ਭੋਗੀਏ ਸੈਂਕੜੇ ਵਰੇ ਜੇ ਕਰਕੇ,
ਭੀ ਫਿਰ ਕੌੜਾ ਖਾਏ।
ਤੇ ਫਿਰ ਕੌੜਾ ਖਾਣ ਵਾਂਗੂ ਦੁੱਖ ਜਿੱਦਣ ਆ ਚਿੰਬੜੇ, ਫੇਰ
ਮਿੱਠਾ ਖਾਧਾ ਚਿਤ ਨਾ ਆਵੈ,
ਉਹ ਜਿਹੜਾ ਸੈਂਕੜੇ ਵਰੇ ਦਾ ਸੁੱਖ ਭੋਗਿਆ ਹੋਇਆ, ਜਦੋਂ ਦੁੱਖ ਜਦੋਂ ਦੁੱਖ ਆ ਚਿੰਬੜਦਾ ਉਹ ਚੇਤੇ ਨਹੀਂ ਆਉਂਦਾ ਉਸ ਵਕਤ।
ਕੌੜਤਣ ਧਾਇ ਜਾਏ।
ਜਿਹੜੇ ਦੁੱਖ ਦੀ ਕੁੜੱਤਣ ਕੌੜਾਪਣਾ ਉਹ ਧਾ ਕੇ ਅਸਰ ਕਰ ਜਾਂਦਾ, ਉਹ ਚੇਤਾ ਹੀ ਭੁੱਲ ਜਾਂਦਾ ਸਾਰਿਆਂ ਸੁੱਖਾਂ ਦਾ। ਇਸ ਕਰਕੇ ਬਾਹਲਾ ਜੀਵਨ ਤੇ ਬਹੁਤਾ ਦੁਨੀਆ ਦੀ ਮੁਹੱਬਤ ਜਿਹੜੀ ਹੈ ਇਹਦੇ 'ਚ ਕੋਈ ਫਾਇਦਾ ਨਹੀਂ, ਪਰਮੇਸ਼ਰ ਨਾਲ ਹੀ ਮੁਹੱਬਤ ਕਰਨੀ ਯੋਗ ਹੈ।
ਮਿੱਠਾ ਕੌੜਾ ਦੋਵੈ ਰੋਗ।
ਜਿਹੜਾ ਮਿੱਠਾ ਸੁੱਖ ਮੰਨਿਆ ਲੋਕਾਂ ਨੇ, ਕੌੜਾ ਦੁੱਖ ਮੰਨਿਆ ਹੈ, ਇਹ ਦੋਵੇਂ ਰੋਗ ਹੀ ਚਿੰਬੜੇ ਹੋਏ ਆ ਸਾਰਿਆਂ ਦੇ ਤਾਈ।
ਨਾਨਕ ਅੰਤ ਵਿਗੁੱਤੇ ਭੋਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਸੁੱਖ ਤੇ ਦੁੱਖ ਦੇ ਭੋਗਣ ਵਾਲੇ ਹੈ, ਅੰਤ ਨੂੰ ਬਗੁੱਤੇ ਖਰਾਬ ਹੀ ਹੁੰਦੇ ਹਨ।
ਝਖ ਝਖ ਝਖਣਾ ਝਗੜਾ ਝਾਖ।
ਜਿਹੜੇ ਝਖਾਂ ਮਾਰਦੇ ਹੀ ਰਹਿੰਦੇ ਆ, ਹਰ ਵਕਤ ਮਾਰਦੇ ਹੀ ਰਹਿੰਦੇ ਝਖਾਂ ਦੇ ਤਾਈ, ਝਖ ਝਖ ਝਖਣਾ
ਝਗੜਾ ਝਾਖ।
ਅਤੇ ਝਗੜਿਆਂ ਦੇ ਵਿੱਚ ਪੈ ਪੈ ਕੇ ਝਖਣਾ ਵਿਅਰਥ ਬੋਲਣਾ ਕਰਦੇ ਐ, ਝਗੜਿਆਂ ਦੇ ਝੱਖ ਮਾਰੇ ਹੋਏ ਹਨ।
ਝਖ ਝਖ ਜਾਹਿ ਝਖਹਿ ਤਿਨ ਪਾਸ।
ਜਿਹੜੇ ਝਖਾਂ ਮਾਰ ਮਾਰ ਕੇ ਹਰ ਵਕਤ ਕਰਨ ਦੀ ਆਦਤ ਹੈ, ਜਿਹੜੇ ਹੋਰ ਦੂਏ ਝਖਾਂ ਮਾਰਨ ਵਾਲੇ ਉਹਨਾਂ ਦੀ ਕੁਸੰਗਤ 'ਚ ਜਾਂਦੇ ਆ, ਉਹ ਉਹਨਾਂ ਦੇ ਪਾਸ ਵੀ ਝਖਾਂ ਹੀ ਮਾਰਦੇ ਹਨ। ਇਸ ਪ੍ਰਕਾਰ ਦੀ ਹਾਲਤ ਹੈ। ਇਸੇ ਪ੍ਰਕਾਰ ਫੇਰ ਪੜੋ ਇਹ ਦੋਏ ਤੁਕਾਂ।
ਝਖ ਝਖ ਝਖਣਾ ਝਗੜਾ ਝਾਖ।
ਕੋਈ ਤਾਂ ਭਾਈ ਝਖਾਂ ਮਾਰਦਾ ਹੈ ਆਪਦੇ ਸਰੀਰ ਦੇ ਵਾਸਤੇ, ਕੋਈ ਸੰਬੰਧੀਆਂ ਵਾਸਤੇ ਝਖਾਂ ਮਾਰਦਾ ਹੈ, ਕੋਈ ਝਖਣਾ ਪਦਾਰਥਾਂ ਵਾਸਤੇ ਝਖਾਂ ਮਾਰਦਾ ਹੈ। ਇਸ ਪ੍ਰਕਾਰ ਝਗੜਾ ਪਾ ਰਹੇ ਆ ਝਖਾਂ ਮਾਰਨ ਦਾ, ਝਾਖ ਮਾਰੇ ਹੋਏ ਝਖਾਂ ਵਿਅਰਥ ਬੋਲਣ ਦੇ।
ਝਖ ਝਖ ਜਾਹੇ ਝਖਹਿ ਤਿਨ ਪਾਸ।
ਜਿਹੜੇ ਪਦਾਰਥਾਂ ਦੇ ਵਾਸਤੇ ਝਖਾਂ ਮਾਰਦੇ ਹੈ, ਸੰਬੰਧੀਆਂ ਵਾਸਤੇ ਝਖਾਂ ਮਾਰਦੇ ਹੈ ਅਤੇ ਆਪਦੇ ਸਰੀਰ ਵਾਸਤੇ ਝਖਾਂ ਮਾਰਦੇ ਹੈ, ਉਹਨਾਂ ਦੇ ਪਾਸ ਉਹ ਵੀ ਵਿਅਰਥ ਜਾ ਕੇ ਝਖਾਂ ਮਾਰਦੇ, ਵਿਅਰਥ ਬੋਲਦੇ ਹਨ।
ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ।
ਪਖੰਡ ਦਾ ਖੰਡਨ ਕਰਦੇ ਹਨ, ਚਾਹੇ ਗ੍ਰਸਤ ਵਿੱਚ ਹੈ ਤੇ ਚਾਹੇ ਕੋਈ ਆਦਮੀ ਬਰਖਤ ਹੈ। ਹਾਂਜੀ,
ਕਾਪੜ ਕਾਠ ਰੰਗਾਇਆ ਰਾਂਗ।
ਗ੍ਰਸਤੀ ਬਣ ਕੇ ਕੱਪੜੇ ਵੀ ਰੰਗ ਲਏ ਚੰਗੇ ਚੰਗੇ ਤੇ ਕਾਠ ਸੰਦੂਕੀ ਛੱਤਾਂ ਵੀ ਰੰਗ ਰੰਗ ਕੇ ਪਾ ਲਈਆਂ ਕਾਠ ਦੀਆਂ।
ਘਰ ਗੱਚ ਕੀਤੇ ਬਾਗੇ ਬਾਗ।
ਘਰਾਂ ਦੇ ਤਾਈਂ ਗੱਚ ਚੂਨਾ ਲਾ ਲਾ ਕੇ ਬਾਗੇ ਬਾਗ ਚਿੱਟੇ ਚਿੱਟੇ ਕਲੀ ਆਦਿਕਾਂ ਦੇ ਨਾਲ ਕਰ ਲਏ।
ਸਾਧ ਸਹਿਜ ਘਰ ਮਨ ਖੇਲਾਇਆ।
ਇਸੇ ਪ੍ਰਕਾਰ ਫੇਰ ਪੜੋ।
ਕਾਪੜ ਕਾਠ ਰੰਗਾਇਆ ਰਾਂਗ।
ਕਹਿੰਦੇ ਕੱਪੜੇ ਵੀ ਰੰਗ ਲਏ, ਕਠਾਰਾ ਜਿਹੜਾ ਹੁੰਦਾ ਤੂੰਬੀ ਆਦਿਕ ਉਹਨੂੰ ਵੀ ਰੰਗ ਨਾਲ ਨਹੀਂ ਰੰਗ ਲਿਆ, ਭਗਵਾਂ ਕਰ ਲਿਆ।
ਘਰ ਗੱਚ ਕੀਤੇ ਬਾਗੇ,
ਡੋਰੀਆਂ ਆਦਿਕ ਵੀ ਰੰਗ ਲੈਂਦੇ ਹਨ ਇਸੇ ਪ੍ਰਕਾਰ,
ਘਰ ਗੱਚ ਕੀਤੇ ਬਾਗੇ ਬਾਗ,
ਅਤੇ ਠੂਠਿਆਂ ਆਦਿਕਾਂ ਨੂੰ ਵੀ ਨਾਲ ਹੀ ਰੰਗ ਚਾੜ ਲਿਆ ਹਾਂਜੀ।
ਘਰ ਗੱਚ ਕੀਤੇ ਬਾਗੇ ਬਾਗ।
ਅਤੇ ਘਰ ਗੱਜ ਕੀਤੇ ਘਰ ਸਰੀਰ ਦੇ ਤਾਈਂ ਚਿੱਟੇ ਭੇਖ ਦੇ ਪਖੰਡ ਦੇ ਲਿਬਾਸ ਬਣਾ ਬਣਾ ਕੇ ਬੱਗੇ ਹੀ ਬਗਲਿਆਂ ਵਾਂਗੂ ਬੱਗੇ ਲਿਬਾਸ ਬਣਾ ਕੇ ਬੈਠ ਗਿਆ, ਤਾਂ ਵੀ ਕੀ ਬਣ ਗਿਆ।
ਸਾਧ ਸਹਿਜ ਕਰ ਮਨ ਖੇਲਾਇਆ,
ਇਸ ਪ੍ਰਕਾਰ ਸਵਾਦਾਂ ਹਰ ਵਕਤ ਸਵਾਦਾਂ ਦਾ ਹੀ ਸਹਿਜ ਸੁੱਖ ਸਮਝਦਾ ਹੈ, ਮਨ ਨੂੰ ਸਵਾਦਾਂ ਦੇ ਲੈਣ ਵਿੱਚ ਹੀ ਹਰ ਵਕਤ ਖਲਾਈ ਰੱਖਦਾ ਸਹਿਜੇ ਨਿਰਜਤਨੀ।
ਤੈ ਸਹਿ ਪਾਸੋਂ ਕਹਿਣ ਕਹਾਇਆ।
ਹੇ ਭਾਈ, ਤੂੰ ਜੇ ਗ੍ਰਸਤੀ ਬਣਿਆ ਤਾਂ ਵੀ ਸਹਿ ਦੇ ਪਾਸੋਂ ਕਹਿਣ ਉਲਾਮਾ ਹੀ ਕਹਾਇਆ। ਜੇ ਤੂੰ ਸਾਧ ਬਣਿਆ, ਤਿਆਗੀ ਬਣਿਆ, ਤਾਂ ਵੀ ਕਹਿਣ ਉਲਾਮਾ ਹੀ ਕਹਾਇਆ, ਤੇ ਕੋਈ ਲਾਭ ਤਾਂ ਨਹੀਂ ਖੱਟਿਆ ਜ਼ਿੰਦਗੀ 'ਚ ਪਾ ਆ ਕੇ।
ਮਿੱਠਾ ਕਰ ਕੈ ਕੌੜਾ ਖਾਇਆ,
ਅਤੇ ਕੌੜਾ ਜਿਹੜਾ ਵਿਸ਼ਿਆਂ ਦਾ ਸੁੱਖ ਹੈ ਉਹਨੂੰ ਮਿੱਠਾ ਸੁਖਦਾਇਕ ਮੰਨ ਕੇ ਖਾਣਾ ਕੀਤਾ ਹੈ।
ਤਿਨ ਕੌੜੈ ਤਨ ਰੋਗ ਜਮਾਇਆ,
ਉਸ ਵਿਸ਼ੇ ਕੁੜਤਨ ਸਗਲ ਮੈਂ ਜਗਤ ਰਹੀ ਲਪਟਾਏ, ਤਿਸਨੇ
ਤਿਨ ਕੌੜੈ ਤਨ ਰੋਗ ਜਮਾਇਆ।
ਇਸ ਵਿਸ਼ਿਆਂ ਦੀ ਕੁੜਤਨ ਸਰੀਰ ਵਿੱਚ ਰੋਗ ਪੈਦਾ ਕਰ ਦਿੱਤੇ, ਜਮ੍ਹਾਂ ਹੋ ਗਏ ਜੰਮਣ ਮਰਨ ਦਾ ਰੋਗ, ਪ੍ਰਤੱਖ ਵੀ ਰੋਗ ਆਦਿਕ ਜੰਮ ਪਏ।
ਜੇ ਫਿਰ ਮਿੱਠਾ ਪੇੜੈ ਪਾਏ,
ਇੱਥੇ ਮਿੱਠਾ ਹੁਣ ਪਰਮੇਸ਼ਰ ਦੇ ਨਾਮ ਦਾ ਅਰਥ ਕਰਨਾ। ਜੇ ਮਿੱਠਾ ਪਰਮੇਸ਼ਰ ਦਾ ਨਾਮ ਰੇਹ ਰੂਪੀ ਪੱਲੇ 'ਚ ਪਾ ਲਵੇ ਕੋਈ,
ਤਉ ਕੌੜਤਣ ਚੂਕ ਸਮਾਏ।
ਤਾਂ ਭਾਈ ਮਾਇਆ ਦੇ ਵਿਸ਼ਿਆਂ ਦੀ ਜਿਹੜੀ ਕੁੜੱਤਣ ਹੈ ਇਹ ਸਖੀ, ਉਹ ਚੱਕੀ ਜਾ ਸਕਦੀ ਹੈ। ਨਾਮ ਤੋਂ ਬਗੈਰ ਉਹ ਜਿਹੜੀ ਕੁੜੱਤਣ ਹੈ ਵਿਸ਼ਿਆਂ ਦੀ ਚੱਕੀ ਨਹੀਂ ਜਾਂਦੀ, ਪੁਰਖਾਂ ਦੇ ਅੰਦਰ ਬਣੀ ਰਹਿੰਦੀ ਹੈ।
ਨਾਨਕ ਗੁਰਮੁਖ ਪਾਵੈ ਸੋਏ,
ਪਰ ਉਸ ਨਾਮ ਰੂਪੀ ਮਿੱਠੇ ਨੂੰ, ਸੁਖ ਨੂੰ ਗੁਰਮੁਖ ਜਿਹੜੇ ਹਨ ਉਹ ਪਾਉਂਦੇ ਹਨ,
ਜਿਸਨੂੰ ਪ੍ਰਾਪਤ ਲਿਖਿਆ ਹੋਏ।
ਜਿਨ੍ਹਾਂ ਨੂੰ ਪਰਮੇਸ਼ਰ ਨੂੰ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ ਲਿਖਿਆ ਹੋਵੇ ਤੇ ਸਤਿਗੁਰੂ ਸਾਹਿਬ ਜੀ ਪ੍ਰਾਪਤ ਹੋਣ ਜਿਸ ਨੂੰ, ਉਹਨਾਂ ਨੂੰ ਸਤਿਗੁਰਾਂ ਦੁਆਰਾ ਨਾਮ ਪ੍ਰਾਪਤ ਹੁੰਦਾ ਹੈ।
ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ,
ਹੇ ਭਾਈ, ਜਿਨ੍ਹਾਂ ਦੇ ਹਿਰਦੇ 'ਚ ਮੈਲ ਵਾ ਪਾਪਾਂ ਦੀ, ਕਪਟ ਛਲ ਕਰਦੇ ਰਹਿੰਦੇ ਹਰ ਵਕਤ ਹਰੇਕ ਨਾਲ ਹੀ, ਬਾਹਰੋਂ ਤੀਰਥ ਯਾਤਰਾ ਤੇ ਤੀਰਥ ਸਰੀਰ ਆਦਿਕਾਂ ਨੂੰ ਧੁਆ ਲਿਆ ਤਾਂ ਕੀ ਬਣ ਗਿਆ।
ਬਾਹਰ ਧੋਵਾਇਆ। ਕੂੜ ਕਪਟ ਕਮਾਵਦੇ,
ਜਿਹੜੇ ਝੂਠ ਬੋਲਦੇ ਆ, ਛਲ ਦੀ ਕਮਾਈ ਕਰਦੇ ਹਨ,
ਕੂੜ ਪ੍ਰਗਟੀ ਆਇਆ,
ਉਹਨਾਂ ਦਾ ਝੂਠ ਛਪਿਆ ਨਹੀਂ ਰਹਿ ਸਕਦਾ। ਮਲੰਮੇ ਦਾ ਜਿਵੇਂ ਗਹਿਣਾ ਹੁੰਦਾ ਹੈ, ਉਹ ਪਾਜ ਦਾ ਹੁੰਦਾ, ਨਿਕਲ ਆਉਂਦਾ ਹੈ। ਇਸੇ ਪ੍ਰਕਾਰ ਕੂੜ ਜਿਹੜਾ ਬੋਲਦੇ ਉਹ ਪ੍ਰਗਟ ਹੋਇਆ ਹੀ ਆਉਂਦਾ ਹੈ। ਬਲੈਕ ਮਾਰ ਕਰਨ ਵਾਲਿਆਂ ਦਾ ਪਤਾ ਲੱਗ ਜਾਂਦਾ ਹੈ, ਉਹਨਾਂ ਦੇ ਤਾਈਂ ਕੈਦ ਕੀਤਾ ਜਾਂਦਾ ਹੈ, ਦੰਡ ਦਿੱਤਾ ਜਾਂਦਾ ਹੈ ਜੀ, ਸਜ਼ਾ ਭੋਗਣੀ ਪੈਂਦੀ ਹੈ।
ਅੰਦਰ ਹੋਏ ਸੋ ਨਿਕਲੈ,
ਜਿਹੜੀ ਕੋਈ ਅੰਦਰ ਗੱਲ ਹੁੰਦੀ ਹੈ ਉਹ ਪ੍ਰਗਟ ਜ਼ਰੂਰ ਹੋ ਜਾਂਦੀ ਹੈ।
ਨਹਿ ਛਪੈ ਛਪਾਇਆ।
ਇਹ ਛਪਾਇਆ ਹੋਈ ਗੱਲ ਛਪਦੀ ਨਹੀਂ ਹੈ ਕਿਸੇ ਪ੍ਰਕਾਰ।
ਕੂੜੈ ਲਾਲਚ ਲੱਗਿਆ,
ਜਿਹੜਾ ਝੂਠ ਦੇ ਲਾਲਚ 'ਚ ਪੁਰਖ ਲੱਗਾ ਹੋਇਆ ਹੈ, ਉਹਨੂੰ ਇਹ ਫਲ ਮਿਲੇਗਾ, ਮੁੜ ਮੁੜ ਕੇ ਜੂਨਾਂ ਦੇ ਫੇਰਿਆਂ 'ਚ ਪਾਇਆ ਜਾਏਗਾ।
ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਆਦਮੀ ਬੀਜ ਬੀਜਦਾ ਹੈ, ਜੇ ਕਿਸੇ ਨੂੰ ਦੁੱਖ ਦੇਣ ਦਾ ਬੀਜ ਬੀਜਦਾ, ਠੱਗੀ ਮਾਰਨ ਦਾ ਬੀਜ ਬੀਜਦਾ, ਉਹੀ ਫਲ ਉਸਦਾ ਖਾਣਾ ਹੈ।
ਕਰਤੈ ਲਿਖ ਪਾਇਆ।
ਇਹ ਕਰਤਾ ਪੁਰਖ ਨੇ ਜਿਹੀ ਜੀਵ ਦੀ ਕਰਨੀ ਉਹ ਲਿਖਤ ਪਾ ਦਿੱਤੀ ਹੈ ਸਭ ਦੇ ਤਾਈਂ।
ਸ਼ਲੋਕ ਮਹੱਲਾ ਦੂਜਾ। ਕਥਾ ਕਹਾਣੀ ਬੇਦੀ ਆਣੀ,
ਸਤਿਗੁਰੂ ਦੂਜੇ ਪਾਤਸ਼ਾਹ ਨੂੰ ਪੁੱਛਿਆ ਸਿੱਖਾਂ ਨੇ ਕਿ ਸੱਚੇ ਪਾਤਸ਼ਾਹ ਜੀ, ਇਹ ਜਿਹੜੀਆਂ ਕਥਾ ਤੇ ਕਹਾਣੀਆਂ ਇਹ ਕਿਹਨ ਲਿਆਂਦੀਆਂ? ਕਹਿੰਦੇ ਭਾਈ ਵੇਦਾਂ ਨੇ। ਕਥਾ ਕਹਾਣੀ ਬੇਦੀ ਆਣੀ, ਵੇਦਾਂ ਨੂੰ ਕਥਾ ਨਿਰਗੁਣ ਦੀਆਂ, ਕਹਾਣੀਆਂ ਸਰਗੁਣ ਦੀਆਂ। ਕਥਾ ਸਰੂਪ ਲੱਖਣਾਂ ਵਾਲੀਆਂ ਤੇ ਕਹਾਣੀਆਂ ਤਟਸਥੀ ਲੱਖਣਾਂ ਵਾਲੀਆਂ ਵੇਦਾਂ ਸ਼ਾਸਤਰਾਂ ਨੇ ਲਿਆਉਣੀਆਂ ਕੀਤੀਆਂ ਹਨ।
ਪਾਪ ਪੁੰਨ ਵਿਚਾਰ।
ਇਹਨਾਂ ਦੇ ਵਿੱਚ ਪਾਪਾਂ ਤੇ ਪੁੰਨਾਂ ਦਾ ਫਲਾਨਾ ਪਾਪੀ ਆਦਮੀ ਹੈ, ਫਲਾਨਾ ਪੁੰਨੀ ਆਦਮੀ ਹੈ, ਇਹ ਵਿਚਾਰ ਕਰਦੀਆਂ ਕਥਾ ਤੇ ਕਹਾਣੀਆਂ ਜੋ ਹਨ।
ਦੇ ਦੇ ਲੈਣਾ, ਲੈ ਲੈ ਦੇਣਾ,
ਫਿਰ ਸਕਾਮੀਆਂ ਕਰਮਾਂ ਦੇ ਜੁਜਰਵੇਦ 'ਚ ਲਿਖੇ ਹੋਏ ਜੱਗ ਆਦਿਕਾਂ ਦੇ ਫਲ ਦੇ ਦੇ ਕੇ ਜੋ ਦਾਨ ਦਿੰਦੇ ਹੈ ਉਹ ਹਜ਼ਾਰਾਂ ਗੁਣਾ ਮੰਗਦੇ ਹਨ। ਇਸ ਤਰ੍ਹਾਂ ਦੇ ਦੇ ਕੇ ਲੈਣਾ ਕਰਦੇ ਹਨ ਦਾਨ।
ਲੈ ਲੈ ਦੇਣਾ।
ਅਤੇ ਜਿਹੜੇ ਲੈ ਲੈ ਕੇ ਫਿਰ ਦੇਣਾ ਪੈਂਦਾ ਉਹਨਾਂ ਦੇ ਤਾਈਂ, ਜਿਹੜੇ ਦਾਨ ਲੈਣ ਵਾਲੇ ਉਹਨਾਂ ਨੂੰ ਦਾਨ ਲੈਣਾ ਦੇਣਾ ਪੈਂਦਾ ਫਿਰ।
ਨਰਕ ਸੁਰਗ ਅਵਤਾਰ,
ਇਸ ਪ੍ਰਕਾਰ ਕਈ ਆਦਮੀ ਪੁੰਨਾਂ ਕਰਕੇ ਸਵਰਗ ਵਿੱਚ ਜਨਮ ਧਾਰ ਕੇ ਸਵਰਗ ਦੇ ਦੇਵਤੇ ਬਣਦੇ ਹੈ। ਕਈ ਆਦਮੀ ਪਾਪਾਂ ਨੂੰ ਕਰਕੇ ਨਰਕ ਦੇ ਵਿੱਚੋਂ ਜਨਮ ਧਾਰਦੇ ਹਨ, ਨਰਕੀ ਜੀਵ ਹੁੰਦੇ ਹਨ।
ਉੱਤਮ ਮੱਧਮ ਜਾਤੀ ਜਿਨਸੀ,
ਉਹਦੇ 'ਚ ਲਿਖਿਆ ਉੱਤਮ ਸਤੋਗੁਣੀ ਪੁਰਖ ਹੈ, ਮੱਧਮ ਰਜੋਗੁਣੀ ਪੁਰਖ ਹੈ, ਅਧਮ ਤਮੋਗੁਣੀ ਪੁਰਖ ਹੈ। ਇਹ ਉੱਤਮ ਬ੍ਰਾਹਮਣ ਮੰਨਦੇ ਹੈ ਜਾਂ ਛਤਰੀ ਉੱਤਮ ਮੰਨੇ ਜਾਂਦੇ ਹੈ, ਬਈ ਸਾਨੂੰ ਮੱਧਮ ਸਮਝਦੇ ਹੈ, ਨੀਮ ਸੂਦਰ ਆਦਿਕਾਂ ਨੂੰ ਮੰਨਦੇ ਹਨ। ਇਸ ਤਰ੍ਹਾਂ ਉੱਤਮ ਮੱਧਮ
ਜਾਤੀ ਜਿਨਸੀ।
ਜਾਤਾਂ ਉਹਨੇ ਜਿਨਸਾਂ ਵੱਖੋ ਵੱਖਰੀਆਂ ਚੀਜ਼ਾਂ ਦਾ ਫਰਕ ਹੈ। ਜਿਸ ਪ੍ਰਕਾਰ ਨਿਰਖ ਹੈ, ਉਹਨਾਂ ਦੇ ਸੁਭਾਵਾਂ ਦਾ ਫਰਕ ਹੈ। ਜਿਹੜਾ ਸਤੋਗੁਣ ਸਹਿਤ ਹੈ ਉਹ ਬ੍ਰਾਹਮਣ ਹੈ, ਜਿਹੜਾ ਸਤੋ ਦੇ ਰਜੋਗੁਣ ਦੇ ਸਹਿਤ ਹੈ ਉਹ ਛਤਰੀ ਹੈ, ਅਤੇ ਜਿਹੜਾ ਰਜੋਗੁਣ ਤੇ ਤਮੋ ਗੁਣ ਦੇ ਸਹਿਤ ਹੈ ਉਹ ਬੈਸ ਹੈ, ਜਿਹੜਾ ਤਮੋ ਗੁਣ ਦੇ ਸਹਿਤ ਹੈ ਉਹ ਸ਼ੂਦਰ ਹੈ। ਇਸ ਪ੍ਰਕਾਰ ਜਿਹੜਾ ਘੋਰ ਤਮੋ ਗੁਣ ਸਹਿਤ ਹੈ ਉਹ ਚੰਡਾਲ ਹੈ। ਇਉਂ ਉੱਤਮ ਮੱਧਮ, ਇਹ ਜਾਤਾਂ ਦੇ ਜਿਨਸਾਂ ਚੀਜ਼ਾਂ ਦੇ ਨਿਰਖ ਹਨ ਵੱਖੋ ਵੱਖਰੇ।
ਜਾਤੀ ਜਿਨਸੀ ਭਰਮ ਭਵੈ ਸੰਸਾਰ।
ਇਸ ਭਰਮ ਕਰਕੇ ਸੰਸਾਰ ਪਰਮੇਸ਼ਰ ਦੇ ਸਰੂਪ ਦਾ ਗਿਆਨ ਨਹੀਂ, ਇਸ ਕਰਕੇ ਭਰਮ ਵਿੱਚ ਸੰਸਾਰ ਜੀਵ ਪਾਉਂਦੇ ਰਹਿੰਦੇ ਹਨ।
ਅੰਮ੍ਰਿਤ ਬਾਣੀ ਤਤ ਵਖਾਣੀ,
ਇਹ ਜਿਹੜੀ ਸਤਿਗੁਰੂ ਸਾਹਿਬ ਜੀ ਨੇ ਧੁਰ ਕੀ ਬਾਣੀ ਉਚਾਰਨ ਕੀਤੀ ਹੈ, ਇਸ ਅੰਮ੍ਰਿਤ ਬਾਣੀ ਤਤ ਸਰੂਪ ਦਾ ਵੀ ਕਥਨ ਕੀਤਾ ਹੋਇਆ ਹੈ।
ਗਿਆਨ ਧਿਆਨ ਵਿੱਚ ਆਈ।
ਇਹਦੇ ਵਿੱਚ ਗਿਆਨ ਨਿਰਗੁਣ ਸਰੂਪ ਦਾ, ਧਿਆਨ ਸਰਗੁਣ ਸਰੂਪ ਦਾ, ਇਹ ਵੀ ਵਿੱਚ ਗੁਰੂ ਸਾਹਿਬ ਦੇ ਨਿਰਣਾ ਆ ਗਿਆ ਬਾਣੀ ਦੇ ਵਿੱਚ, ਵਿੱਚ ਹੀ ਆ ਗਿਆ ਇਸਦੇ।
ਗੁਰਮੁਖ ਆਖੀ ਗੁਰਮੁਖ ਜਾਤੀ,
ਗੁਰੂਮੁਖੀ ਸਤਿਗੁਰੂ ਨਾਨਕ ਦੇਵ ਜੀ ਨੇ ਆਖੀ ਹੈ, ਗੁਰਮੁਖ ਅਧਿਕਾਰੀਆਂ ਨੇ ਜਾਣੀ ਹੈ।
ਸੁਰਤੀ ਕਰਮ ਧਿਆਈ।
ਜਿਹੜੇ ਸੁਰਤੀ ਅਨੁਸਾਰ ਵਰਤਣ ਵਾਲੇ ਹੈ ਉਹ ਪਹਿਲਾਂ ਸਕਾਮੀ ਹੁੰਦੇ ਆ, ਫਿਰ ਨਿਸਕਾਮੀ ਹੁੰਦੇ ਆ, ਫਿਰ ਉਪਾਸ਼ਨਾ ਕਰਦੇ, ਧਿਆਨ ਕਰਦੇ ਹਨ।
ਹੁਕਮ
ਸੁਰਤੀ ਪ੍ਰੀਤੀ ਦੇ ਨਾਲ ਜਿਹੜੇ ਕਰਮੀ ਪੁਰਸ਼ ਧਿਆਉਂਦੇ ਹੈ ਉਹਨਾਂ ਦੇ ਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ।
ਸਾਜ ਹੁਕਮੈ ਵਿੱਚ ਰੱਖੈ,
ਹੁਕਮ ਦੇ ਵਿੱਚ ਹੀ ਸੰਸਾਰ ਨੂੰ ਸਾਜਿਆ ਰਚਿਆ ਹੈ, ਹੁਕਮ ਦੇ ਵਿੱਚ ਹੀ ਸਾਰਿਆਂ ਜੀਆਂ ਨੂੰ ਰੱਖਦਾ ਹੈ ਪਰਮੇਸ਼ਰ।
ਹੁਕਮੈ ਅੰਦਰ ਵੇਖੈ।
ਹੁਕਮ ਦੇ ਅੰਦਰ ਹੀ ਜਿਹੜੇ ਚੱਲਦੇ ਆ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਨਾਲ ਤੱਕਦਾ ਹੈ।
ਨਾਨਕ ਅੱਗੋਂ ਹਉਮੈ ਤੁਟੈ,
ਮਹਾਰਾਜ ਕਹਿੰਦੇ ਭਾਈ ਮਰਨ ਤੋਂ ਪਹਿਲਾਂ ਪਹਿਲਾਂ ਜੇ ਇਸ ਜੀਵ ਦੀ ਹਉਮੈ ਟੁੱਟ ਜਾਵੇ
ਤਾਂ ਕੋ ਲਿਖੀਐ ਲੇਖੈ।
ਤਾਂ ਭਾਈ ਵਾਹਿਗੁਰੂ ਦੀ ਪ੍ਰਵਾਨਗੀ ਦੇ ਲੇਖੇ 'ਚ ਜੀਵ ਲਿਖਿਆ ਜਾ ਸਕਦਾ ਹੈ। ਨਾਨਕ ਹਉਮੈ ਅੱਗੋਂ, ਨਾਨਕ
ਨਾਨਕ ਅੱਗੋਂ ਹਉਮੈ ਤੁਟੈ,
ਅੱਗੋਂ ਨਾ ਪੜਦੇ ਦਾ, ਜਿਹੜਾ ਅੱਗੇ ਹਉਮੈ ਦਾ ਪੜਦਾ ਪਿਆ ਹੋਇਆ ਜੇ ਟੁੱਟ ਜਾਵੇ ਜੀਵਨ 'ਚ ਹੁੰਦਿਆਂ ਹੋਇਆਂ ਹੀ,
ਤਾਂ ਕੋ ਲਿਖੀਐ ਲੇਖੈ।
ਤਾਂ ਕੋਈ ਉਹ ਭਾਈ ਬ੍ਰਹਮ ਗਿਆਨੀਆਂ ਦੇ ਲੇਖੇ 'ਚ, ਪ੍ਰਵਾਨਗੀ ਦੇ ਲੇਖੇ 'ਚ ਲਿਖਿਆ ਜਾ ਸਕਦਾ ਹੈ।
ਮਹੱਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ,
ਵੇਦ ਜੋ ਹੈ ਇਹਨਾਂ ਨੂੰ ਇਹ ਪੰਡਤ ਜੀ ਪੁਕਾਰਨ ਕਰਦੇ ਹੋ। ਵੇਦ ਤਾਂ ਪਾਪ ਤੇ ਪੁੰਨ ਦਾ ਨਿਰਣਾ ਕਰਦਾ ਹੈ। ਸਕਾਮੀ ਪੁਰਖ ਸਵਰਗ ਦਾ ਸੁੱਖ ਭੋਗਦੇ ਹੈ, ਪਾਪੀ ਨਾਰਕੀ ਜੀਵ ਹੁੰਦੇ ਹਨ।
ਨਰਕ ਸੁਰਗ ਨਰਕ ਕਾ ਬੀਉ।
ਇਹ ਸੁਰਗ ਨਰਕ ਦਾ ਪਾਪ ਤੇ ਪੁੰਨ ਜਿਹੜੇ ਬੀ ਹਨ, ਜਿਹੜੇ ਪੁੰਨ ਕਰਦੇ ਹਨ ਉਹ ਸਵਰਗ ਦੇ ਵਿੱਚ ਜਾਂਦੇ ਆ, ਪਾਪ ਕਰਦੇ ਆ ਉਹ ਜਿਹੜੇ ਟੇਢੀਆਂ ਜੂਨਾਂ ਨੂੰ ਨਰਕ 'ਚ ਪੈਂਦੇ ਆ। ਮੱਧਮ ਕਰਮ ਕਰਦੇ ਆ ਜਿਹੜੇ ਪਾਪ ਤੇ ਪੁੰਨ ਮਿਸ਼ਰਤ ਕਰਦੇ ਆ, ਉਹਨੂੰ ਦੇਹ ਮਿਲਦੀ ਹੈ। ਇਸ ਪ੍ਰਕਾਰ ਇਹ ਬੀਜ ਹੈ ਪਾਪ ਪੁੰਨ ਨਰਕ ਸੁਰਗ ਦਾ।
ਜੋ ਬੀਜੈ ਸੋ ਉਗਵੈ,
ਇਹ ਬੀਜ ਕਾਰਨ ਹੈ ਨਰਕ ਸੁਰਗ ਦਾ। ਜੋ ਕੋਈ ਆਦਮੀ ਪੁੰਨ ਬੀਜਦਾ ਉਹ ਦੇਵਦੇਹੀ ਨੂੰ ਪ੍ਰਾਪਤ ਹੋ ਕੇ ਉਹ ਪੁੰਨ ਉਪਜਦਾ ਹੈ, ਉਹਨੂੰ ਪ੍ਰਾਪਤ ਹੁੰਦਾ ਹੈ। ਜੋ ਮੰਦ ਕਰਮ ਕਰਦਾ ਉਹ ਨਰਕੀ ਜੀਵ ਹੁੰਦਾ, ਉਹ ਹਜੇ ਉਹ ਕਰਮ ਦਾ ਫਲ ਪੈਦਾ ਹੁੰਦਾ ਹੈ।
ਖਾਂਦਾ ਜਾਣੈ ਜੀਉ।
ਜਿਹੜਾ ਜੀਵ ਕਰਮ ਕਰਦਾ ਉਹ ਉਸ ਕਰਮ ਦੇ ਫਲ ਨੂੰ ਖਾਂਦਾ ਹੈ ਨਾ, ਜਦੋਂ ਭੋਗਦਾ ਹੈ ਉਹ ਜਾਣਦਾ ਕਿ ਮੈਨੂੰ ਇਸ ਕਰਮ ਦਾ ਇਹ ਫਲ ਮਿਲਿਆ ਹੈ।
ਗਿਆਨ ਸਲਾਹੇ ਵੱਡਾ ਕਰ,
ਅਤੇ ਵੇਦ ਜਿਹੜਾ ਹੈ ਗਿਆਨ ਨੂੰ ਸਲਾਉਂਦਾ ਹੈ ਵੱਡਾ ਕਰਕੇ ਕਿ ਗਿਆਨ ਵਾਲਾ ਪੁਰਖ ਜਿਹੜਾ ਹੈ ਉਹ ਮੁਕਤ ਹੋ ਜਾਂਦਾ ਹੈ।
ਸੱਚੋ ਸੱਚਾ ਨਾਉ।
ਪਰ ਮਹਾਰਾਜ ਸਾਹਿਬ ਕਹਿੰਦੇ ਗਿਆਨ ਵੱਡਾ ਕਰਕੇ ਵੇਦ ਤਾਂ ਸਲਾਉਂਦਾ ਹੈ, ਪਰ ਉਹ ਗਿਆਨ ਪ੍ਰਾਪਤ ਕਿਵੇਂ ਹੁੰਦਾ ਹੈ? ਸੱਚੋ ਸੱਚਾ ਨਾਮ, ਜਿਹੜਾ ਸੱਚੇ ਦੇ ਨਾਮ ਨੂੰ ਜਪਦਾ ਹੈ ਉਹ ਸੱਚੇ ਦੇ ਗਿਆਨ ਦੇ ਸਹਿਤ ਹੁੰਦਾ ਹੈ, ਤੇ ਫਿਰ ਉਹ ਗਿਆਨਵਾਨ ਜਿਹੜਾ ਹੈ ਉਸ ਪਰਮੇਸ਼ਰ ਨੂੰ ਵੱਡਾ ਤਰੀਕਾਲਵਾਦ ਰੂਪ ਕਰਕੇ ਸਲਾਉਂਦਾ ਹੈ।
ਸੱਚ ਬੀਜੈ ਸੱਚ ਉਗਵੈ,
ਜਿਹੜਾ ਸੱਚੇ ਦਾ ਸਰਵਣ ਕਰਨਾ ਇਹ ਬੀਜਣਾ ਹੈ, ਸੱਚੇ ਦਾ ਜਿਹੜਾ ਮੰਨਣ ਕਰਨਾ ਇਹ ਸੱਚੇ ਦਾ ਉਗਵਣਾ ਹੈ।
ਦਰਗਹਿ ਪਾਈਐ ਥਾਉ।
ਇਸ ਪ੍ਰਕਾਰ ਮੰਨੇ ਨਾ ਸੋਈ ਜਨ ਜਾਏ, ਦਰਗਾਹ ਵਿੱਚੋਂ ਥਾਂ ਆਦਰ ਪਾਉਂਦਾ ਹੈ।
ਵੇਦ ਵਪਾਰੀ ਗਿਆਨ ਰਾਸ,
ਜਿਹੜੇ ਵੇਦ ਦੇ ਪੜ੍ਹਨ ਸੁਣਨ ਵਾਲੇ ਹੈ ਉਹਨਾਂ ਨੂੰ ਜਿਹੜੀ ਗਿਆਨ ਦੀ ਰਾਸ ਸਰਦਾ ਹੈ।
ਕਰਮੀ ਪੱਲੇ ਹੋਏ।
ਪਹਿਲਾਂ ਉਹ ਕਰਮ ਕਰਦੇ ਹੈ, ਫਿਰ ਉਪਾਸ਼ਨਾ ਕਰਦੇ ਹੈ, ਫਿਰ ਉਪਾਸ਼ਨਾ ਕਰਕੇ ਉਹਨਾਂ ਨੂੰ ਰਾਸ ਗਿਆਨ ਦੀ ਜਿਹੜੀ ਹੈ ਵਰਾਗ ਵੇਖੜ ਸੰਤੀ ਮੋਖ ਇੱਛਾ ਆਦਿਕ ਇਹ ਸਾਧਨਾ ਦੀ ਰਾਸ ਹੋਵੇ, ਫਿਰ ਸਰਵਣ ਮਨਨ ਧਿਆਸਨ ਤੱਤ ਦਾ ਸੋਧਨ ਰੂਪ ਰਾਸ ਹੋਵੇ, ਫਿਰ ਗਿਆਨ ਅੰਤःਕਰਨ ਰੂਪੀ ਪੱਲੇ ਵਿੱਚ ਉਹਨਾਂ ਨੂੰ ਵਪਾਰੀਆਂ ਦੇ ਤਾਈਂ ਪ੍ਰਾਪਤ ਹੁੰਦਾ ਜਿਹੜੇ ਅਧਿਕਾਰੀ ਹੁੰਦੇ ਹਨ।
ਨਾਨਕ ਰਾਸੀ ਬਾਹਰਾ,
ਜਿਹਦੇ ਕੋਲੇ ਸਰਦਾ ਰੂਪੀ ਰਾਸ ਪੂੰਜੀ ਨਹੀਂ ਹੈ ਉਹ ਰਾਸ ਤੋਂ ਬਾਹਰ ਹੈ, ਜਿਹੜਾ ਸਤਿਗੁਰੂ ਜੀ ਕਹਿੰਦੇ ਹਨ।
ਲਦ ਨਾ ਚੱਲਿਆ ਕੋਇ।
ਵੇਦ ਨੂੰ ਪੜ੍ਹਨ ਸੁਣਨ ਤੇ ਉਹਦੇ ਗਿਆਨ ਰੂਪੀ ਵਪਾਰ ਨੂੰ ਲੱਦਣ ਵਾਲਾ ਕੋਈ ਪਰਲੋਕ ਚੰਤਾ ਕਰਨ ਰੂਪੀ ਗੱਡੇ ਤੇ ਉਹ ਗਿਆਨ ਰੂਪੀ ਰਾਸ ਨੂੰ ਲੱਦ ਕੇ ਕੋਈ ਨਹੀਂ ਚੱਲਿਆ। ਜਿਹਦੀ ਸਰਦਾ ਨਹੀਂ ਹੈ, ਭਾਵਨਾ ਤੋਂ ਬਿਨਾਂ ਨੂੰ ਕੁਛ ਨਹੀਂ ਪ੍ਰਾਪਤ ਹੁੰਦਾ ਹੈ।
ਪੌੜੀ ਨਿੰਮ ਬਿਰਖ ਬਹੁ ਸਾਂਚੀਐ,
ਇਹ ਹਜ਼ੂਰ ਫਰਮਾਉਂਦੇ ਹਨ, ਜਿਹੜਾ ਕਰਮਾਂ ਵਿੱਚ ਹੀ ਫਸਿਆ ਰਹਿੰਦਾ ਹੈ ਤੇ ਸਰਦਾ ਨਹੀਂ ਮਾਰ ਸਰਦਾਵਾਨ ਹੀ ਗਿਆਨ ਨੂੰ ਪ੍ਰਾਪਤ ਕਰ ਸਕਦੇ ਹੈ, ਉਹਨਾਂ ਦੀ ਇਹ ਹਾਲਤ ਹੈ।
ਨਿੰਮ ਬਿਰਖ ਬਹੁ ਸਾਂਚੀਐ,
ਜੇ ਨਿੰਮ ਦੇ ਬਿਰਛ ਦੇ ਤਾਈਂ ਬਹੁਤਾ ਇਕੱਠ ਕਰਕੇ ਸਿੰਜੀ ਜਾਈਏ, ਪਾਣੀ ਪਾ ਪਾ ਕੇ, ਖੰਡ ਦਾ ਸਰਬਤ ਬਣਾ ਕੇ, ਮਿਸ਼ਰੀ ਦੀ ਬਾੜ ਉਦਾਲੇ ਕਰਕੇ ਸਿੰਜੀ ਜਾਈਏ
ਅੰਮ੍ਰਿਤ ਰਸ ਪਾਇਆ।
ਤੇ ਅੰਮ੍ਰਿਤ ਰਸ ਕਹੀਏ ਪਾਇਆ ਜਾਵੇ ਤੇ ਨਹੀਂ ਪ੍ਰਾਪਤ ਹੋ ਸਕਦਾ।
ਇਸੇ ਪ੍ਰਕਾਰ ਨਿੰਮ ਦੀ ਨਿਆਈ ਜਿਹੜੇ ਕੌੜੇ ਪੁਰਖ ਹੈ, ਉਹ ਨਿੰਮ ਦੀ ਨਿਆਈ ਜਿਹੜੇ ਵਿਖਾਈ ਆਦਮੀ ਹੈ, ਉਹਨਾਂ ਨੂੰ ਬਹੁਤੇ ਵਿਰਾਗ ਵਾਲੇ ਮਿਸ਼ਰੀ ਦੇ ਬਚਨ ਸਿੰਜੀ ਜਾਈਏ, ਅੰਮ੍ਰਿਤ ਰਸ ਬ੍ਰਹਮਾ ਨੰਦ ਵਾਲੇ ਗਿਆਨ ਦੇ ਬਚਨ, ਰਸ ਪ੍ਰੇਮ ਦੇ ਬਚਨ ਪਾਈ ਜਾਈਏ, ਉਹ ਆਪ ਦਾ ਸੁਭਾਅ ਨਹੀਂ ਛੱਡਦੇ। ਉਸੇ ਪ੍ਰਕਾਰ ਵਿਸ਼ਿਆਂ ਦੇ ਪ੍ਰਾਣ ਰਹਿੰਦੇ ਹੈ, ਸੰਗਤ ਦਾ ਗੁਣ ਨਹੀਂ ਉਹ ਧਾਰਨ ਕਰ ਸਕਦੇ।
ਬਿਸੀਅਰ ਮੰਤਰ ਵਿਸਾਹੀਐ,
ਜੇ ਕਰਕੇ ਸੱਪ ਨੂੰ ਵਸਾਹ ਕਰੀਏ ਕਿ ਸਾਡੇ ਤੇ ਭਰੋਸਾ ਕਰ ਲਵੇ, ਮੰਤਰਾਂ ਦੇ ਨਾਲ ਭਰੋਸਾ ਕਰੀਏ ਸੱਪ ਡੰਗ ਨਹੀਂ ਮਾਰੇਗਾ।
ਬਹੁ ਦੂਧ ਪੀਆਇਆ।
ਬਾਹਲਾ ਦੁੱਧ ਪਿਆਈਏ ਸੱਪ ਦੇ ਤਾਂ ਹੀ ਸੱਪ ਦੀ ਜ਼ਹਿਰ ਵੱਧਦੀ ਹੈ ਦੁੱਧ ਪੀਣੇ ਕਰਕੇ। ਇਸੇ ਪ੍ਰਕਾਰ ਬਿਸੀਅਰ ਸੱਪ ਦੀ ਨਿਆਈ ਜਿਹੜੇ ਕਾਮੀ ਕ੍ਰੋਧੀ ਆਦਮੀ ਹੈ, ਉਹਨੂੰ ਮੰਤਰ ਉਪਦੇਸ਼ ਦੇ ਕੇ ਭਰੋਸਾ ਕਰ ਲਈਏ ਵੀ ਇਹ ਸਾਡੇ ਪਿਆਰੇ ਬਣ ਜਾਣਗੇ। ਬਾਹਲਾ ਸਕਾਮ ਕਰਮਾਂ ਰੂਪੀ ਦੁੱਧ ਪਿਆਈ ਜਾਈਏ ਤੇ ਨਿਸ਼ਕਾਮ ਕਰਮਾਂ ਰੂਪੀ ਉਪਦੇਸ਼ ਦੇਣ ਰੂਪ ਉਹ ਗ੍ਰਹਿਣ ਨਹੀਂ ਕਰਦੇ।
ਮਨਮੁਖ ਅਭਿੰਨ,
ਸਾਧਨਾ ਰੂਪੀ ਬਾਹਲਾ ਦੁੱਧ ਪਿਆਈ ਜਾਈਏ ਤਾਂ ਵੀ ਉਹ ਸਾਧਨਾ ਦਾ ਫਲ ਨਹੀਂ ਸਮਝਦੇ।
ਮਨਮੁਖ ਅਭਿੰਨ ਨਾ ਭਿਜਈ।
ਜਿਹੜੇ ਮਨਮੁਖ ਹੈ ਉਹਨਾਂ ਦੇ ਦ੍ਰਿਸ਼ਟਾਂਤ ਹੋਰ ਦਿੰਦੇ ਹੈ ਕਿ ਉਹ ਭਿੱਜਣ ਤੋਂ ਰਹਿਤ ਹੈ, ਕਦੇ ਭਿੱਜਦੇ ਨਹੀਂ ਚਿੱਤ ਉਹਨਾਂ ਦੇ।
ਪੱਥਰ ਨਾਵ ਆਇਆ,
ਜਿਵੇਂ ਪੱਥਰ ਦਾ ਇਸ਼ਨਾਨ ਕਰਾਈਏ ਪੱਥਰ ਉਵੇਂ ਖੁਸ਼ਕ ਰਹਿੰਦਾ ਹੈ, ਇਵੇਂ ਤੀਰਥ ਯਾਤਰਾ ਉਹਨਾਂ ਨੂੰ ਕਰਾ ਦਈਏ ਪੱਥਰ ਵਰਗੇ ਚਿੱਤ ਸ਼ਾਸਤਰ ਗਿਆਨ ਰੂਪੀ ਪਾਣੀ ਨਾਲ ਭਿੱਜਦੇ ਨਹੀਂ ਹਨ।
ਬਿਖ ਮਹਿ ਅੰਮ੍ਰਿਤ ਸਿੰਚੀਐ,
ਜੇ ਵਿਆਹ ਵਾਲਾ ਤੂੰਬਾ ਜਿਹੜਾ ਜ਼ਹਿਰੀਲਾ ਹੈ, ਜੇ ਉਹਦੇ 'ਚ ਦੇਵਤਿਆਂ ਦਾ ਲਿਆ ਕੇ ਅੰਮ੍ਰਿਤ ਵੀ ਸਿੰਜੀ ਜਾਈਏ,
ਬਿਖ ਕਾ ਫਲ ਪਾਇਆ।
ਉਹ ਫੇਰ ਵੀ ਤੂੰਬੇ ਨੂੰ ਜ਼ਹਿਰ ਦਾ ਫਲ ਲੱਗਣਾ ਹੈ, ਤੂੰਬਾ ਹੀ ਕੌੜਾ ਹੀ ਲੱਗਦਾ ਹੈ। ਇਸੇ ਪ੍ਰਕਾਰ
ਬਿਖ ਮਹਿ ਅੰਮ੍ਰਿਤ ਸਿੰਚੀਐ,
ਜੇ ਵਿਸ਼ੇ ਵਕਾਰੀ ਪੁਰਖਾਂ ਨੂੰ ਅੰਮ੍ਰਿਤ ਗਿਆਨ ਦੇ ਬਚਨ ਸਿੰਜੀ ਜਾਈਏ,
ਬਿਖ ਕਾ ਫਲ ਪਾਇਆ।
ਫੇਰ ਵੀ ਉਹਨਾਂ ਨੂੰ ਵਿਸ਼ਿਆਂ ਦੀ ਵਾਸ਼ਨਾ ਦਾ ਫਲ ਹੀ ਪਾਉਣਾ ਹੈ। ਵਿਸ਼ਿਆਂ ਵਿੱਚ ਚਿੱਤ ਉਹਨਾਂ ਨਾਲ ਜੁੜਿਆ ਹੋਇਆ ਹੈ, ਜੰਮਣ ਮਰਨ ਦਾ ਦੁੱਖ ਹੀ ਉਹਨਾਂ ਨੂੰ ਹੋਵੇਗਾ, ਉਹ ਧਾਰਨ ਹੀ ਨਹੀਂ ਹੋਣਗੇ, ਚੁੰਚ ਗਿਆਨੀ ਹੋ ਜਾਣਗੇ, ਵੱਧ ਗਿਆਨੀ ਹੋਣਗੇ।
ਨਾਨਕ ਸੰਗਤ ਮੇਲ ਹਰ,
ਇਸ ਕਰਕੇ ਕੁਸੰਗਤ 'ਚ ਆਦਮੀ ਸੁਧਰ ਨਹੀਂ ਸਕਦਾ। ਹੇ ਮਹਾਰਾਜ, ਆਪਦੀ ਸੰਗਤ 'ਚ ਗੁਰੂ ਸਾਹਿਬ ਜੀ ਕਹਿੰਦੇ ਮੇਲਣਾ ਕਰ,
ਸਭ ਬਿਖ ਲਹਿ ਜਾਇਆ।
ਸਾਰੀ ਵਿਸ਼ਿਆਂ ਦੀ ਬਿਓ ਵਿਕਾਰਾਂ ਦੀ ਬਿਓ ਲਹਿ ਜਾਂਦੀ ਹੈ। ਐਸੀ ਸੰਗਤ ਉੱਚੀ ਹੈ ਮਹਾਰਾਜ ਦੀ।